ਵਰਦੀ ਬਾਈ ਹਨਾ।
ਮੈਂ ਕਹਿੰਦਾ ਯਾਰ ਰਿਕਾਰਡ ਤੋੜਾ, ਰਿਕਾਰਡ ਤੋੜ, ਕਿਸੇ ਪਾਸੋਂ ਵੀ ਕੱਚ ਨਹੀਂ ਵੱਛੀ ਚ।
ਹਾਂ, ਇਹਦੀ ਹਨਾ ਵੀ ਜਿਵੇਂ ਆਪਾਂ ਕਹਿ ਦਈਏ ਵੀ ਜਿਹੜੀਆਂ ਪਲੂਣ ਆ ਲੱਤਾਂ ਛੜਾਂ ਜੀਆਂ ਬਲੀਆਂ ਮਾਰਦੀਆਂ ਗੁਰਦਿੱਤ ਕਈ ਵਾਰੀ ਹਨਾ। ਲੋ ਬੱਛੀ ਆ ਤੁਸੀਂ ਚੈੱਕ ਕਰਕੇ ਦੇਖ ਲਓ, ਇਹ ਵੀ ਪੂਰੀ ਐਨ ਸੰਭੀ ਵੀ ਆ। ਹੁਣ ਜਿਵੇਂ ਆਪਾਂ ਕਹਿ ਦਈਏ ਇਹਦਾ ਲੈਣ ਦੇਣ ਕਰਨਾ ਕਿੰਨਾ ਕਰ ਦੇਣਾ ਲੈਣ ਦੇਣ?
ਅਠਵੰਜਾ ਹਜ਼ਾਰ ਦੀ ਦੇਣੀ ਬਾਈ।
ਅਠਵੰਜਾ ਹਜ਼ਾਰ ਦੀ। ਇੱਥੋਂ ਤੁਸੀਂ ਆਰਡਰ ਚੈੱਕ ਕਰਕੇ ਦੇਖ ਲਓ।
ਬਾਈ ਪਲੂਣ ਵੱਛੀ ਟਾਵੀਂ ਟੱਲੀ ਐਡੀ ਆਉਂਦੀ ਆ ਵੱਛੀ ਦੇ, ਪਹਿਲਾਂ ਲੰਮਾਈ ਵਿਖਾ ਵੀ ਹਾਏ ਲੰਮਾਈ ਕਿੰਨੀ ਆ। ਇਹ ਸੀਮਨ ਵਾਲੀ ਦੀ ਲੰਮਾਈ ਆਉਣੀ, ਸੀਮਨ ਵਾਲੀ ਦੇ ਲੇਵਾ ਫਿੱਟ ਆਉਣਾ।
ਹਾਂ, ਤੇ ਗੁਰਦਿੱਤ ਪਹਿਲਾਂ ਸਵਾਗਤ ਆ ਬਾਈ।
ਸਵਾਗਤ ਆ ਬਾਈ ਸਾਰੇ ਭੈਣ ਭਰਾ ਵੇਖਣ ਵਾਲਿਆਂ ਦਾ ਬਾਈ।
ਤੇ ਗੁਰਦਿੱਤ ਗੱਲਬਾਤ ਆਪਾਂ ਇੱਥੋਂ ਹੀ ਸ਼ੁਰੂ ਕਰ ਲਈਏ ਹਨਾ, ਕੰਨ ਵਾਲੀ ਤੋਂ ਹਨਾ।
ਹਾਂਜੀ,
ਤੇ ਇਹਦਾ ਸੂਆ ਬਾਈ?
ਇਹ ਬਾਈ ਰੀਜਨਲ ਪਲੂਣ ਵੱਛੀ ਆਪਣੇ ਪਿੰਡੋਂ ਲਈ ਅੱਜ।
ਠੀਕ ਆ ਬਾਈ, ਬਹੁਤ ਜ਼ਿਆਦਾ ਸ਼ੌਕੀਨ ਆ ਬਾਈ ਹਨਾ ਬਰੀਡ ਦੇ ਵਿੱਚ ਹਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਗੁਰਦਿੱਤ
ਇਹ ਬਾਈ ਵੱਛੀ ਆ, ਇਹਦੇ ਮਗਰ ਹੈ ਵੱਛਾ ਇਹ, ਠੀਕ ਆ, ਪਰ ਇਹ ਆਪ ਵੈ ਡੈਨਮਾਰਕ ਦੇ ਸੀਮਨ ਦੀ ਆ, ਬੰਦੇ ਨੇ ਡਿਟੇਲ ਵੀ ਦਿੱਤੀ ਆ, ਉਹ ਮੈਂ ਤੁਹਾਨੂੰ ਦੱਸ ਦੂੰਗਾ ਵੀ ਕਿਹੜਾ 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 ਨਹੀਂ ਸੀਮਨ।
ਠੀਕ ਆ ਬਾਈ, ਠੀਕ ਠੀਕ ਆ ਬਾਈ।
ਹਾਂ,
ਉਹ ਬਾਈ ਇਹ ਦੱਸਦੀ ਵੀ ਆ ਵੀ ਇਹ ਘਰੇਲੂ ਪਰਿਵਾਰ ਚ ਬਾਈ ਆ ਕਿਉਂਕਿ
ਬਾਕੀ ਵੱਛੀ ਆਪਾਂ ਤਾਂ ਹਜੇ ਬਈ ਆਪਣੀ ਆਦਤ ਆ, ਹਰੇਕ ਵਪਾਰੀ ਹਰੇਕ ਭੈਣ ਭਰਾ ਨੂੰ ਪਤਾ ਮੇਰੇ ਜਿਹੜੀ ਚੀਜ਼ ਚ ਆ ਗਈ ਆਪਾਂ ਉਹੀ ਵੇਚਾਂਗੇ।
ਹਾਂ
ਸੰਗਲ ਚਾ ਸੰਗਲ ਵੱਛੀ ਦਾ ਲੇਵਾ ਵਿਖਾ ਕੀ ਚੀਜ਼ ਆ, ਕੰਪੈਕਟ ਆਰਡਰ ਦੀ ਵੱਛੀ ਆ ਜਮਾ।
ਬਹੁਤ ਜ਼ਿਆਦਾ ਚੰਗਾ ਆਰਡਰ ਆ ਬਾਈ ਜਿਹੜੇ ਹਿਸਾਬ ਨਾਲ ਹਨਾ ਪਲੂਣ ਆ, ਤੇ ਮਗਰ ਬੱਚਾ ਵੀ ਬਹੁਤ ਚੰਗਾ ਦਿੱਤਾ।
ਹਾਂ ਹਾਂਜੀ
ਇਹਦਾ ਮਤਲਬ ਇਹ ਆ ਵੀ ਬੱਚਾ ਜੇ ਤੁਸੀਂ ਗਾਂਹ ਵਾਲੀ ਵਾਰੀ ਸੈਕਸਡ ਸੀਮਨ ਇਹਦੇ ਤੇ ਵਰਤਦੇ ਆ ਤਾਂ ਇਹ ਚੰਗਾ ਰਿਜ਼ਲਟ ਦੇਊਗੀ ਬਾਈ ਹਨਾ। ਲਿਆ ਗੁਰਦਿੱਤ ਨੂੰ ਆਪਾਂ ਤੋੜ ਕੇ ਦਿਖਾਈਏ, ਥਣ ਬਹੁਤ ਸੋਹਣਾ, ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗਾ ਥਣ ਲੱਗਿਆ ਹੋਇਆ ਵਾ।
ਹਾਂਜੀ। ਇਹ ਬਈ ਰਾਤ ਦੀ ਕੋਈ ਵੈੜ ਸੂਈ ਵੀ ਆ ਭਰਾ, ਜੇਰ ਦੀ ਗਾਰੰਟੀ ਹੋਊ ਜਮਾ।
ਅੱਛਾ, ਜੇਰ ਜੂਰ ਵੱਲੋਂ ਜਮਾ ਓਕੇ ਆ।
ਹਾਂ,
ਲਓ ਵੀ ਹੁਣ ਤੁਹਾਨੂੰ ਖੋਲ ਕੇ ਦਿਖਾਉਣੇ ਆ।
ਬੋਲਾ ਵੀ ਬਈ ਪੰਜ ਲੀਟਰ ਕੱਢਿਆ ਸੁਬਾ, ਜਾਣੀ ਮਾੜਾ ਮੋਟਾ ਹੀ ਛੱਡਿਆ, ਐ ਨਹੀਂ ਵੀ ਵੈੜ ਪਲੂਣ ਵੱਛੀ ਆ ਵੀ ਖਾਲੀ ਵਾਲਾ ਕੰਮ ਹੀ ਆ।
ਖਾਲੀ ਕੇਰੀ ਹੋਈ ਆਪਣੀ ਹਨਾ। ਠੀਕ ਆ ਬਾਈ, ਕੰਨ ਕੁੰਨ ਤੋਂ ਲੈ ਕੇ ਤੁਸੀਂ ਬਰੀਡ ਚੈੱਕ ਕਰਕੇ ਦੇਖ ਲਓ, ਥਣ ਲੇਵਾ ਬਹੁਤ ਜ਼ਿਆਦਾ ਚੰਗਾ ਵਾ। ਤੇ ਬਾਕੀ ਹਾਂ ਬਾਕੀ ਸਫਾਈ ਦੇ ਵਿੱਚ ਆ ਬਾਈ ਆਰਡਰ ਜਿਹੜਾ ਮੇਨ ਆ ਹਨਾ।
ਲੰਮਾਈ ਲੰਮੂਈ ਬਹੁਤ ਆ ਵੱਛੀ ਦੀ ਬਾਈ। ਇਹ ਵੈੜ ਇਹੋ ਜਿਹੀ ਚੀਜ਼ ਆ, ਸੀਮਨ ਸੀਮਨ ਹੀ ਹੁੰਦਾ।
ਹਾਂ,
ਵੱਛੀ ਸਾਰੀ ਉਮਰ ਦਸ ਸੂਏ ਚੂਕੇ ਵੀ ਬੁੱਢੀ ਨਹੀਂ ਹੋਣ ਵਾਲੀ।
ਬੁੱਢੀ ਨਹੀਂ ਹੁੰਦੀ ਹਨਾ। ਗੁਰਦਿੱਤ ਗੁਰਦਿੱਤ ਕਿੰਨੇ ਦੀ ਦੇਣੀ ਇਹ?
ਅੱਡਰ ਬਾਹਲਾ ਕੰਪੈਕਟ ਆ ਵੈੜ ਦਾ। ਮੁੱਲ ਕਰਾਉਣਾ ਵੀਰੇ ਇਹੋ ਜਿਹੀ ਵੈੜ ਦਾ ਲੋਕ ਸੱਤਰ ਬਹੱਤਰ ਕਰੀ ਜਾਂਦੇ, ਅਠਵੰਜਾ ਹਜ਼ਾਰ ਦੀ ਦੇਣੀ, ਜੇ ਕਿਸੇ ਨੇ ਭਕਾਈ ਕਰਾਉਣੀ ਪੈਂਹਠ ਹਜ਼ਾਰ ਮੁੱਲ ਆ।
ਲਓ ਵੀ ਮਿੱਤਰੋ, ਬਾਈ ਕਹਿੰਦਾ ਜੇ ਕਿਸੇ ਨੇ ਭਕਾਈ ਕਰਾਉਣੀ ਆ ਤਾਂ ਰੇਟ ਕਰਾਉਣਾ ਵਾ ਉਹ ਪੈਂਹਠ ਹਜ਼ਾਰ ਆ ਇਹਦਾ।
ਵੈੜ ਦੀ ਲੰਮਾਈ ਵਿਖਾ ਕਿੰਨੀ ਆ, ਪਹਿਲਾਂ ਵੀ ਆਏ ਨੇ ਵੀ ਛੋਟੀ ਜੀ ਆ।
ਹਾਂ, ਤੇ ਜੇ ਤੁਸੀਂ ਇਹਦਾ ਲੈਣ ਦੇਣ ਕਰਨਾ ਕਿੰਨਾ ਕਰ ਦੇਣਾ ਲੈਣ ਦੇਣ?
ਅਠਵੰਜਾ ਹਜ਼ਾਰ ਦੀ ਦੇਣੀ ਬਾਈ।
ਅਠਵੰਜਾ ਹਜ਼ਾਰ ਦੀ। ਇੱਥੋਂ ਤੁਸੀਂ ਆਰਡਰ ਚੈੱਕ ਕਰਕੇ ਦੇਖ ਲਓ। ਬਾਕੀ ਜਿਹੜੇ ਹਿਸਾਬ ਨਾਲ ਬਾਈ ਕਹਿੰਦਾ, ਹਾਂ ਜਿਹੜੇ ਹਿਸਾਬ ਨਾਲ ਬਾਈ ਨੇ ਦੱਸਿਆ ਵੀ ਮਾਲਕਾਂ ਨੇ ਦੱਸਿਆ ਵੀ ਇਹ ਚੰਗੇ ਸੀਮਨ ਦੀ, ਤੇ ਉਸ ਹਿਸਾਬ ਨਾਲ ਬਾਈ ਤਾਂ ਇਹਦੇ ਥੱਲੇ ਦੁੱਧ ਆ ਜਿਹੜਾ ਜਿਵੇਂ ਚੰਗੀ ਰੁੱਤ ਆ, ਤਾਂ ਤੁਸੀਂ ਬਾਈ ਜਿੰਨਾ ਮਰਜ਼ੀ ਚਲੋ ਚੰਗੀ ਖੁਰਾਕ ਜੇ ਤੁਸੀਂ ਪਾਈ ਜਾਓਗੇ।
ਫਿੱਟ ਫਿੱਟ ਲੇਵੇ ਦੀ ਵੱਛੀ ਆ ਜਮਾਂ।
ਇੱਥੋਂ ਚੈੱਕ ਕਰਕੇ ਦੇਖੋ ਤੁਸੀਂ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਜਿਹੜੀ ਇਹਦੀ।
ਬਾਕੀ ਵੱਛੀ ਦੀਆਂ ਆਪਾਂ ਧਾਰਾਂ ਧੂਰਾਂ ਮਾਰ ਕੇ ਵਿਖਾਉਣੇ ਆ, ਛੱਡ ਕੇ ਬੱਚਾ ਰੁਕ ਜਾ ਇੱਕ ਮਿੰਟ,
ਹਾਂ ਲਓ ਵੀ ਚੈੱਕ ਕਰੋ ਕਰਾ ਹੈਂ।
ਨਾ ਨਾ ਲੋੜ ਹੀ ਨਹੀਂ ਹਿਲਦੀ ਨੀ ਬਾਈ। ਪਲੂਣ ਵੱਛੀ ਟਾਵੀਂ ਟੱਲੀ ਐਡੀ ਆਉਂਦੀ ਆ ਵੱਛੀ ਦੇ, ਪਹਿਲਾਂ ਲੰਮਾਈ ਵਿਖਾ ਵੀ ਹਾਏ ਲੰਮਾਈ ਕਿੰਨੀ ਆ। ਇਹ ਸੀਮਨ ਵਾਲੀ ਦੀ ਲੰਮਾਈ ਆਉਣੀ, ਸੀਮਨ ਵਾਲੀ ਦੇ ਲੇਵਾ ਫਿੱਟ ਆਉਣਾ।
ਹਾਂ ਬਿਲ ਬਿਲਕੁਲ ਬਿਲਕੁਲ ਬਾਈ ਹਨਾ। ਤੇ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ,
ਹਾਂ,
ਬਾਕੀ ਬੱਚਾ ਵੀ ਬਾਈ ਸੋਹਣਾ ਦਿੱਤਾ, ਜੇ ਕਿਤੇ ਬੱਛੀ ਬੁੱਛੀ ਹੁੰਦੀ ਤਾਂ ਗੱਲਬਾਤ ਵੱਖਰੀ ਹੋ ਜਾਣੀ ਹੈ ਨਾ।
ਵੱਛੀ ਹੁੰਦੀ ਤਾਂ ਬਾਈ ਉਹਨਾਂ ਨੇ ਗਾਂ ਹੀ ਵੱਛਾ ਵੱਛੀ ਮਾਰੇ ਰੱਖੀ ਬੈਠੇ, ਗਾਂਗਾਂ ਤਿੰਨ ਸੀਗੀਆਂ ਉਹਨਾਂ ਕੋਲ।
ਅੱਛਾ ਠੀਕ ਆ ਬਾਈ, ਇਹ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ।
ਮਾੜਾ ਪੱਸ ਮੌਨ ਦੇ ਬਾਈ, ਵੱਛੀ ਚੋਈ ਨੂੰ ਹਜੇ ਟਾਈਮ ਵਿਖਾ ਦੇ, ਕੁਛ ਵੀ ਨਹੀਂ ਹੋਇਆ।
ਹਾਂ, ਬਾਕੀ ਨਾੜਾਂ ਨੂੜਾਂ ਬਾਈ ਚੰਗੀਆਂ, ਬਾਕੀ ਜਿਹੜਾ ਆਰਡਰ ਆ ਬਾਹਲਾ ਜ਼ਿਆਦਾ ਚੰਗਾ, ਐਨ ਜ਼ਿਆਦਾ ਕੰਪਲੀਟ ਜਿਵੇਂ ਕਹਿ ਦਈਏ ਆਪਾਂ ਜਮਾ ਫਿੱਟ ਫਿੱਟ ਪਿਆ।
ਬੰਦ ਕੁਲਜੀਤ ਮੈਂ ਲੇਵੇ ਤੇ ਬਾਈ ਨਾੜਾਂ ਵਿਖਾ ਵੈੜ ਦੇ ਕੀ ਚੀਜ਼ ਆ ਲੈ,
ਹਾਂ ਆਹ ਦੇਖੋ, ਦੇਖੋ ਬਾਈ।
ਕਹਿਣ ਵਾਲੀ ਗੱਲ ਨਹੀਂ, ਵੱਛੀ ਦਾ ਕੋਈ ਗਾਉਣੇ ਹੀ ਬਾਹਲੇ ਜ਼ਿਆਦਾ ਯਾਰ ਲੈ।
ਹਾਂ ਲਓ ਬਾਈ, ਕਰੋ ਕਰੋ ਚੈੱਕ ਧਾਰਾਂ ਕਿਉਂ ਮਰ ਦੇਖੋ। ਹਾਂ, ਬਹੁਤ ਸੋਹਣਾ ਵਰਦੀ ਬਾਈ ਹੈ ਨਾ।
ਮੈਂ ਕਹਿੰਦਾ ਯਾਰ ਰਿਕਾਰਡ ਤੋੜਾ, ਰਿਕਾਰਡ ਤੋੜ, ਕਿਸੇ ਪਾਸੋਂ ਵੀ ਕੱਚ ਨਹੀਂ ਵੱਛੀ ਚ।
ਹਾਂ, ਬਾਕੀ ਇੱਕ ਹੋਰ ਗੱਲ ਦੇਖ ਬਾਈ ਇਹਦੀ ਹਨਾ, ਵੀ ਜਿਵੇਂ ਆਪਾਂ ਕਹਿ ਦਈਏ ਵੀ ਜਿਹੜੀਆਂ ਪਲੂਣ ਆ ਲੱਤਾਂ ਛੜਾਂ ਜੀਆਂ ਬੜੀਆਂ ਮਾਰਦੀਆਂ ਕਰਦੇ ਤੇ ਕਈ ਵਾਰੀ ਹਨਾ ਲੋਕ ਪਲੂਣ ਤੋਂ ਡਰਦੇ ਵੀ ਆ, ਕੋਈ ਡਰ ਨਹੀਂ ਆ।
ਆ ਵੱਛੀ ਕਾਣੋ ਯਾਰ, ਵੱਛੀ ਦਾ ਇੱਕ ਚੀਜ਼ ਆ, ਹੁਣ ਵੱਛੀ ਉਤਰੀ ਆ, ਹੁਣ ਵਿਖਾ ਵੱਛੀ ਕੀ ਚੀਜ਼ ਆ।
ਤੁਸੀਂ ਚੈੱਕ ਕਰਕੇ ਦੇਖੋ। ਹਾਂ, ਇੱਥੋਂ ਚੈੱਕ ਕਰਕੇ ਦੇਖੋ। ਬਾਕੀ ਤੁਸੀਂ ਇੱਧਰ ਦੇਖੋ, ਮੂਹਰੋਂ ਗਾਲੀ ਕਰੀ ਜਾਂਦੀ ਆ ਬਾਈ, ਨਹੀਂ ਜਾਨਵਰ ਹਨਾ ਪਲੂਣ ਐਵੇਂ ਲੱਤਾਂ ਛੜਾਂ ਜੀਆਂ ਮਾਰੀ ਜਾਂਦਾ। ਰੇਟ ਕੀ?
ਬਾਈ ਯਾਰ ਵੱਛੀ ਇੱਕ ਤੈਨੂੰ ਦੱਸ ਦੇਣਾ, ਰੋਜ਼ ਮਾਲ ਲਿਆਉਣੇ ਆ, ਮੈਂ ਪਿੰਡੋਂ ਲਈਏ, ਬਾਹਲਾ ਮਾਰਜਨ ਵਾਲਾ ਕੰਮ ਹੈ ਨਹੀਂ, ਪਰ ਵੱਛੀ ਜਿਹੜਾ ਕੋਈ ਲੈ ਗਿਆ ਯਾਰ ਚੇਤੇ ਰੱਖੂਗਾ ਚੇਤੇ, ਇੱਕ ਚੀਜ਼ ਆ।
ਠੀਕ ਆ ਬਾਈ, ਚੇਤੇ ਰੱਖੂਗਾ ਬਿਲਕੁਲ ਬਾਈ ਹਨਾ। ਹਾਂ, ਤੇ ਗੱਲਬਾਤ ਕਰੀਏ ਆਪਾਂ ਬਾਈ ਅਗਲੀ ਦੀ।
ਅਗਲੀ ਵਾਰ ਬਾਈ ਹੁਣ ਚੋਈ ਵੀ ਆ ਭਰਾ, ਠੀਕ ਆ, ਇਹ ਬੋਲੇ ਬੂਲੇ ਤੋਂ ਨਿਕਲੀ ਵੀ ਆ, ਜਿਹੜੀ ਪੰਦਰਾਂ ਹੋਵੇ ਸੋਲਾਂ ਹੋਵੇ ਵੀ ਹੁਣ ਦੁੱਧ ਹੋਊਗਾ।
ਠੀਕ ਆ ਬਾਈ, ਠੀਕ ਆ ਬਾਈ, ਹੋਊਗਾ।
ਹਾਂ, ਬੱਚਾ ਇਹਦੇ ਮਗਰ ਵੱਛੀ ਆ ਜੀ,
ਤੇ ਮਗਰ ਇਹਦੇ ਬੱਚਾ ਬੱਚੀ ਆ, ਲਿਆ ਇਹਨੂੰ ਮਾੜਾ ਜਿਹਾ ਖੋਲੀ ਕਰ ਬਾਈ।
ਅੱਜ ਦਸ ਤੋਂ ਗਿਆਰਾਂ ਦਿਨਾਂ ਦਾ ਸੂਆ ਜੀ।
ਠੀਕ ਆ ਬਾਈ, ਜੇ ਗੱਲਬਾਤ ਕਰੀਏ
ਉਹ ਵੈੜ ਵਾਲੇ ਤਾਂ ਬਾਈ ਆ ਹੀ ਗਏ।
ਗੱਲਬਾਤ ਕਰੀਏ ਆਪਾਂ ਇਹਦੀ ਹਨਾ ਗੁਰਦਿੱਤ,
ਖੋਲ ਉਹ ਖੋਲ,
ਇਹ ਕਿੰਨੇ ਦਿਨਾਂ ਦੀ ਸੂਈ ਹੋਈ ਆ?
ਦਸਾਂ ਗਿਆਰਾਂ ਦੀ ਸੂਈ ਹੋਈ।
ਦਸਾਂ ਗਿਆਰਾਂ ਦਿਨਾਂ ਦੀ ਸੂਈ ਹੋਈ ਆ। ਲਿਆ ਬਾਈ ਕੁਲਜੀਤ ਤੇ ਖੋਲੀ ਕਰਾ। ਮਗਰ ਇਹਦੇ ਬੱਚੀ ਆ ਬਾਈ।
ਹਾਂਜੀ, ਇਹਦੇ ਮਗਰ ਵੱਛੀ ਹੈ। ਹੋਰ ਬਾਪੂ
ਗੁਰਦਿੱਤ, ਇਹਦਾ ਜੇ ਆਪਾਂ ਗੱਲ ਕਰੀਏ ਦੁੱਧ ਬਾਈ ਚੋਣ ਵਾਲਾ ਜਿਹੜਾ
ਦੁੱਧ ਬਾਈ ਹੋਊਗਾ ਪੰਦਰਾਂ ਹੁਣ।
ਪੰਦਰਾਂ ਕਿਲੋ। ਠੀਕ ਆ ਬਾਈ, ਉਹ
ਆ ਚੋਂ ਇਹ ਗਾਂ ਚੋਈ ਵੀ ਆ ਬਾਈ ਸਾਰੀ, ਆ ਚੋਣ ਦਾ ਟਾਈਮ ਵਿਖਾ ਦੇ ਹੁਣ।
ਹਾਂ
ਵੀਡੀਓ ਨੌ ਵੱਜ ਕੇ ਉਨਤਾਲੀ ਮਿੰਟ ਤੇ ਸੁਬਾਹ ਤੇ ਬਣਾ ਰਹੇ ਆ, ਵੀ ਕੋਈ ਲੇਵਾ ਖਾਲੀ ਜਾਣਾ ਵੇਖੇ।
ਹਾਂ ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ। ਹਾਂ, ਆਰਡਰ ਤੁਸੀਂ ਚੈੱਕ ਕਰਕੇ ਦੇਖ ਲਓ। ਬਾਕੀ ਵੱਡੇ ਕੱਦ ਦੀ ਆ ਬਾਈ ਹਨਾ, ਤੇ ਮਗਰ ਇਹਦੇ ਬੱਚੀ ਆ। ਤੇ ਗੁਰਦਿੱਤ ਹੁਣ ਜੇ ਕੋਈ ਚੋਣ ਵਾਲਾ ਸੱਜਣ ਹੋਵੇ ਹਨਾ, ਜੀ ਤੇ ਕੱਢ ਲਾ ਇੱਧਰ ਨੂੰ ਗਾਂ ਨੂੰ, ਜੇ ਚੋਣ ਵਾਲਾ ਸੱਜਣ ਹੋਵੇ ਹਨਾ, ਕਿੰਨਾ ਦੁੱਧ ਜਿਹੜਾ ਚੋਲਾਂਗੇ ਆਪਾਂ ਇਹਦਾ?
ਹਾਂਜੀ, ਪੰਦਰਾਂ ਕਿਲੋ ਹੋਊ ਬਾਈ।
ਤਾਂ ਪੰਦਰਾਂ ਕਿਲੋ ਦੁੱਧ ਹਨਾ,
ਐਡੀ ਗਾਂ ਬਾਈ ਟਾਵੀਂ ਟੱਲੀ ਨਿਕਲਦੀ ਆ, ਗਾਂ ਵੱਡੀ ਬਹੁਤ ਆ।
ਤੇ ਮਗਰ ਇਹਦੇ ਬੱਚੀ ਹਨਾ, ਇਹ ਕਿੰਨੇ ਦੀ ਦੇਣੀ ਆਪਾਂ?
ਹਾਂਜੀ, ਇਹ ਅਠਵੰਜਾ ਹਜ਼ਾਰ ਦੀ ਵੈੜ ਅੱਜ ਦੇ ਦਾਂਗੇ।
ਲਓ ਵੀ ਮਿੱਤਰੋ, ਸਿਰਫ ਅਠਵੰਜਾ ਹਜ਼ਾਰ ਦੀ ਤੁਹਾਨੂੰ ਆਹ ਮਿਲ ਜਾਣੀ ਆ, ਵੱਡੇ ਬੈੱਡ ਵਾਡੇ ਦੀ ਆ। ਬਾਕੀ ਮਗਰ ਤੁਹਾਨੂੰ ਦਿਖਾਉਣੇ ਆ ਇਹਦੇ, ਬਹੁਤ ਜ਼ਿਆਦਾ ਚੰਗੀ ਬੱਚੀ ਆ, ਤੁਸੀਂ ਚੈੱਕ ਕਰਕੇ ਦੇਖ ਲਓ।
ਜਰਸੀ ਵੱਛੀ ਆ ਬਹੁਤ ਚੰਗੀ।
ਇਹ ਵੀ ਪੂਰੀ ਐਨ ਸਮੀ ਵੀ ਆ, ਹੁਣ ਜਿਵੇਂ ਆਪਾਂ ਕਹਿ ਦਈਏ ਠੰਡ ਵਾਲੇ ਦਿਨਾਂ ਦੇ ਜਿਹੜੇ ਡਰ ਵਾਲੇ ਦਿਨ ਇਹਦੇ ਨਿਕਲ ਚੁੱਕੇ ਆ ਬਾਈ ਹਨਾ।
ਹਾਂਜੀ ਹਾਂਜੀ,
ਬਾਕੀ ਥਣ ਥੁਣ ਲੇਵਾ ਇਹਦਾ ਵੀ ਬਹੁਤ ਚੰਗਾ ਵਾ। ਇਹ ਆਪਾਂ ਦੇਣੀ ਅੱਜ ਅਠਵੰਜਾ ਹਜ਼ਾਰ ਦੀ।
ਅਠਵੰਜਾ ਹਜ਼ਾਰ ਦੀ।
ਕਰਦਾ ਤੇ ਇੱਕ ਵਾਰ ਹਨਾ ਲੋਕੇਸ਼ਨ ਤੇ ਮੋਬਾਈਲ ਨੰਬਰ ਬੋਲ ਦੀ ਸੱਜਣ,
ਪਿੰਡ ਆਪਣਾ ਚੜਿਆਕਾ ਬਾਈ, ਜ਼ਿਲ੍ਹਾ ਆਪਣਾ ਮੋਗਾ ਏ।
ਤੇ ਮੋਬਾਈਲ ਨੰਬਰ ਬੋਲ ਦੀ ਬਾਈ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ।
ਦੋਨਾਂ ਜਾਨਵਰਾਂ ਦੇ ਵਿੱਚੋਂ ਕੋਈ ਵੀ ਜਾਨਵਰ ਖਰੀਦਣ ਦਾ ਵਿਚਾਰ ਬਣਦਾ
ਯਾਰ ਦੋਵੇਂ ਜਾਨਵਰਾਂ ਦੀ ਕੋਈ ਧਾਰ ਦੇ ਵਿੱਚ ਵੀ ਨੁਕਸ ਹੋਵੇ ਆਪਾਂ ਦੇਣਦਾਰ ਹੋਵਾਂਗੇ, ਇੰਨੀ ਗਾਰੰਟੀ ਆ।
ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਤੇ ਗੱਲਬਾਤ ਤੁਸੀਂ ਕਰ ਲਿਓ।
ਵੈੜ ਤਾਂ ਆ ਵੀ ਸੀ ਆ ਬਾਈ ਆ ਗਏ ਹੁਣ ਬਾਈ। ਹਾਂ।
ਵੀਡੀਓ ਨੂੰ ਸ਼ੇਅਰ ਕਰ ਦਿਓ, ਰੇਟ ਕਿਵੇਂ ਲੱਗੇ ਕਮੈਂਟ ਕਰਕੇ ਦੱਸ ਦਿਓ।